ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਥੇ ਹਨਾ ਦੇਖੋ ਜੀ, ਮੀਂਹ ਹਨਾ 4 ਦਿਨ ਹੋ ਗਏ ਸੀ ਪੈਂਦੇ ਨੂੰ, ਤੇ ਅੱਜ ਸ਼ੁਕਰ ਹੈ ਹਨਾ ਮਾਲਕ ਦਾ ਵੀ ਮੀਂਹ ਨਹੀਂ ਆਇਆ ਸੀ। ਤੇ ਵੈਸੇ ਸਲਾਬ ਬਹੁਤ ਆਈ ਪਈ ਸੀ ਕੰਧਾਂ ਨੂੰ, ਕੋਠਿਆਂ ਨੂੰ ਹਨਾ। ਤੇ ਫਰਸ਼ ਦੇਖੋ ਜੀ ਕਿਵੇਂ ਗਿੱਲਾ ਹੋਇਆ ਪਿਆ, ਜਿਵੇਂ ਹੁਣੇ ਧੋਤਾ ਹੁੰਦਾ। ਤੇ ਬਾਕੀ ਜਿਵੇਂ ਸਰਦੀ ਦਾ ਮੌਸਮ ਹੁੰਦਾ ਉਵੇਂ ਹੋਇਆ ਪਿਆ। ਦੇਖੋ ਜੀ ਕਿਵੇਂ ਹਨਾ ਕੰਧਾਂ ਦੇ ਉੱਪਰ ਪਾਣੀ ਪਾਣੀ ਹੋਇਆ ਪਿਆ। ਤੇ ਬਾਕੀ ਹਨਾ ਮੈਨੂੰ ਐਂ ਲੱਗਦਾ, ਮੈਂ ਕਿਹਾ ਚੱਲ ਧੁੱਪ ਨਿਕਲੂਗੀ, ਤੇ ਮੌਸਮ ਚੱਲ ਅੱਜ ਵਧੀਆ ਸੀ, ਮਹਾਰਾਜ ਦੀ ਕਿਰਪਾ ਨਾਲ ਵੀ ਧੁੱਪ ਨਿਕਲ ਗਈ ਸੀ। ਹਜੇ ਕਹਿੰਦੇ ਆ ਵੀ ਇੱਕ ਦੋ ਦਿਨ ਮੀਂਹ ਹੋਰ ਪੈਣਾ, ਬਾਕੀ ਪਤਾ ਨਹੀਂ ਹੁਣ ਪਰਮਾਤਮਾ ਨੂੰ ਪਤਾ ਵੀ ਕਿਵੇਂ ਹਨਾ ਸਹੀ ਹੈ ਕਿਵੇਂ ਗਲਤ ਹੈ। ਤੇ ਬਸ ਫਿਰ ਮੈਂ ਉੱਠ ਕੇ ਚਾਹ ਪਾਣੀ ਪੀ ਲਿਆ ਸੀ ਅਸੀਂ, ਤੇ ਇੱਧਰ ਮੈਂ ਲੱਗ ਗਈ ਸੀ ਬਰਫ਼ ਪਾਉਣ, ਪਾਣੀ ਭਰ ਲਿਆ ਸੀ ਮੈਂ ਪੀਣ ਵਾਲਾ, ਤੇ ਕਿਉਂਕਿ ਮੋਟਰ ਛੱਡੀ ਸੀ, ਮੈਂ ਪੀਣ ਵਾਲਾ ਭਰ ਕੇ ਫਿਰ ਮੈਂ ਕਿਹਾ ਚੱਲ ਮੈਂ ਨਹਾ ਆਉਂਗੀ। ਤੇ ਬਸ ਫਿਰ ਮੈਂ ਬਰਫ਼ ਪਾਤੀ ਸੀ। ਪਹਿਲਾਂ ਤਾਂ ਜਦੋਂ 4-5 ਦਿਨ ਮੀਂਹ ਪਿਆ ਉਦੋਂ ਤਾਂ ਅਸੀਂ ਬਰਫ਼ ਬਸ ਹੈ ਨਾ ਇੱਕ ਛੋਟਾ ਕੋਲਾ ਹੀ ਪਾਉਂਦੇ ਸੀ, ਤੇ ਹੁਣ ਅੱਜ ਗਰਮੀ ਜਿਹੀ ਸੀ, ਫਿਰ ਮੈਂ ਕਿਹਾ ਚੱਲ ਦੋ ਪਾ ਲੈਂਦੇ ਹਾਂ। ਤੇ ਫਿਰ ਮੈਂ ਦੋ ਕੋਲੇ ਪਾ ਲਏ ਸੀ ਭਰ ਕੇ ਪਾਣੀ ਉਹਦੇ ਬਰਫ਼ ਦੇ। ਤੇ ਬਸ ਇੱਥੇ ਫਿਰ ਮੈਂ ਇਹਨੂੰ ਹੈ ਨਾ ਢੱਕਣ ਨੂੰ ਮਾਂਜ ਰਹੀ ਸੀ ਸਾਬਣ ਨਾਲ, ਕਿਉਂਕਿ ਇਹ ਵੀ ਮੈਂ ਮਾਂਜਿਆ ਸੀ ਕੈਂਪਰ। ਤੇ ਬਸ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਮੈਂ ਇੱਥੇ ਢੱਕਤਾ ਸੀ ਬਰਫ਼ ਪਾ ਕੇ। ਤੇ ਬਸ ਫਿਰ ਮੈਂ ਹੁਣ ਨਾ ਬਾਲਟੀ ਲੈ ਕੇ ਜਾਊਂਗੀ, ਉਹਨੂੰ ਭਰ ਲਾਂਗੇ ਆਪਾਂ। ਤੇ ਇੱਥੇ ਮੈਂ ਨਾ ਕੱਪੜੇ ਨਾਲ ਸਾਫ਼ ਕਰ ਰਹੀ ਸੀ ਕਿਉਂਕਿ ਪਾਣੀ ਪਾਣੀ ਹੋ ਗਿਆ ਸੀ, ਤੇ ਕਿਉਂਕਿ ਪਾਣੀ ਹੋ ਹੀ ਜਾਂਦਾ ਜਦੋਂ ਆਪਾਂ ਬਰਫ਼ ਵਗੈਰਾ ਪਾਉਂਦੇ ਹਾਂ ਹੈ ਨਾ, ਪਾਣੀ ਭਰਦੇ ਹਾਂ, ਤੇ ਸਲਫ 'ਤੇ ਹੋ ਗਿਆ ਸੀ। ਫਿਰ ਮੈਂ ਕਿਹਾ ਚੱਲ ਕੱਪੜਾ ਫੇਰ ਤਾਂ ਵੀ ਸੁੱਕ ਜਾਊਗਾ, ਨਹੀਂ ਤਾਂ ਨਾਲ ਦੀ ਨਾਲ ਵੀ ਗਰਮ ਉਹ ਦੂਜਾ ਰਹੂਗਾ, ਚਿੱਕੜ ਹੋ ਜਾਊਗਾ ਸਲਫ 'ਤੇ। ਤੇ ਬਸ ਇੱਧਰ ਸੁਨੇਹਾ ਨੇ ਝਾੜੂ ਲਾ ਲਿਆ ਸੀ ਰੂਮ ਦੇ ਵਿੱਚ, ਤੇ ਦੋਨਾਂ ਰੂਮਾਂ ਦੇ ਵਿੱਚ ਲਾਤਾ ਸੀ, ਬੈੱਡ ਬੁੱਡ ਸਹੀ ਕਰਤੇ ਸੀ, ਚਾਦਰ ਸਹੀ ਕਰਤੀ ਸੀ। ਤੇ ਇੱਧਰ ਫਿਰ ਮੈਂ ਮੰਜਾ ਡਾਹਿਆ ਹੋਇਆ ਸੀ, ਇੱਧਰ ਸੁਨੇਹਾ ਝਾੜੂ ਲਾ ਰਹੀ ਸੀ ਬਾਹਰ। ਤੇ ਹੈ ਨਾ ਇੱਥੇ ਬਸ ਝਾੜੂ ਲਾ ਕੇ ਇਕੱਠਾ ਕਰ ਦੂਗੀ ਕੂੜਾ, ਤੇ ਇਕੱਠਾ ਕਰਕੇ ਆ ਦੇਖੋ ਚੁੱਲ੍ਹਾ ਵੀ ਸਾਡਾ ਭਿੱਜ ਗਿਆ, ਨਾਲੇ ਉੱਪਰ ਬੱਠਲ ਬੁੱਠਲ ਦਿੱਤੇ ਹੋਏ ਸੀ ਤਾਂ ਵੀ ਹੈ ਨਾ ਵਿੱਚ ਦੀ ਪਾਣੀ ਚਲੇ ਹੀ ਗਿਆ। ਤੇ ਬਸ ਹੁਣ ਧੁੱਪ ਨਿਕਲਦੀ ਆ ਰਹੀ ਸੀ, ਤੇ ਆਹ ਦੇਖੋ ਤੁਸੀਂ ਦੇਖ ਹੀ ਰਹੇ ਹੋ ਕੰਧ ਦੇ ਉੱਪਰ ਥੋੜ੍ਹੀ ਤੇ ਪੀਲੀ ਜਿਹੀ ਰੋਸ਼ਨੀ ਤੁਹਾਨੂੰ ਦਿੰਦੀ ਹੋਊਗੀ, ਤੇ ਧੁੱਪ ਨਿਕਲ ਆਈ ਸੀ। ਤੇ ਫਿਰ ਇੱਥੇ ਫਿਰ ਮੈਂ ਆ ਗਈ ਸੀ, ਨਹਾ ਧੋ ਕੇ ਅਸੀਂ ਜੋਤ ਬੱਤੀ ਕੀਤੀ, ਪੂਜਾ ਪਾਠ ਕਰਕੇ ਤੇ ਫਿਰ ਮੈਂ ਮੰਦਰ ਚਲੀ ਗਈ ਸੀ। ਮੰਦਰੋਂ ਆ ਕੇ ਫਿਰ ਮੈਂ ਰੋਟੀ ਲੱਗ ਗਈ ਸੀ ਲਾਉਣ, ਕਿਉਂਕਿ ਨਾਸ਼ਤਾ ਬਣਾਉਣਾ ਸੀ। ਤੇ ਬਸ ਆਟਾ ਵਗੈਰਾ ਪਿਆ ਸੀ ਗੁੰਨਿਆ ਹੋਇਆ, ਬਸ ਫਿਰ ਮੈਂ ਇੱਥੇ ਘਿਓ ਗਰਮ ਕਰਨ ਵਾਸਤੇ ਰੱਖਤਾ ਸੀ ਤਵੇ ਦੇ ਉੱਪਰ। ਤੇ ਬਸ ਫਿਰ ਆਪਣਾ ਡੇਲੀ ਦਾ ਨਾਸ਼ਤਾ ਤੁਹਾਨੂੰ ਪਤਾ ਹੀ ਹੈ, ਤੇ ਵੀ ਜਾਂ ਤਾਂ ਨਮਕੀਨ ਪਰੌਂਠੇ ਹੁੰਦੇ ਆ, ਤੇ ਜਾਂ ਫਿਰ ਹੈ ਨਾ ਦਹੀਂ ਨਾਲ ਚਟਨੀ ਹੁੰਦੀ ਹੈ, ਜਾਂ ਚਾਹ ਨਾਲ ਹੁੰਦੀ ਹੈ, ਬਸ ਹੈ ਨਾ ਆਪਣੇ ਇਹੀ ਰੂਟੀਨ ਦੇ ਵਿੱਚ ਆ। ਤੇ ਬਾਕੀ ਜੇ ਕੋਈ ਸਬਜ਼ੀ ਪਈ ਵੀ ਹੁੰਦੀ ਹੈ, ਸਬਜ਼ੀ ਨਾਲ ਵੀ ਖਾ ਲੈਂਦੇ ਹਾਂ, ਪਰ ਬੱਚੇ ਨਹੀਂ ਖਾਂਦੇ, ਕਿਉਂਕਿ ਉਹ ਹੈ ਨਾ ਜਾਂ ਤਾਂ ਚਟਨੀ ਤੇ ਦਹੀਂ ਨਾਲ ਖਾਂਦੇ, ਜਾਂ ਫਿਰ ਜੇ ਚਾਹ ਹੋਵੇ ਤਾਂ ਲੂਣ ਮਿਰਚ ਵਾਲੇ ਨਾਲ, ਜੇ ਦਹੀਂ ਨਾ ਹੋਵੇ ਤਾਂ ਫਿਰ ਉਹ ਲੂਣ ਮਿਰਚ ਵਾਲੇ ਖਾਂਦੇ ਚਾਹ ਨਾਲ। ਤੇ ਬਸ ਫਿਰ ਮੈਂ ਇੱਥੇ ਫਟਾਫਟ ਲੱਗ ਗਈ ਸੀ ਨਾਸ਼ਤਾ ਬਣਾਉਣ। ਤੇ ਪਹਿਲਾਂ ਮੈਂ ਹੈ ਨਾ ਪੇੜੇ ਕਰਕੇ ਤੇ ਪਰੌਂਠੇ ਬਣਾ ਕੇ ਰੱਖ ਲੂੰਗੀ ਫੋਲਡ ਕਰਕੇ, ਤੇ ਕਿਉਂਕਿ ਘਿਓ ਗਰਮ ਹੋ ਰਿਹਾ ਸੀ ਹਜੇ, ਫਿਰ ਮੈਂ ਕਿਹਾ ਫਟਾਫਟ ਬਸ ਹੈ ਨਾ ਫੋਲਡ ਕਰਕੇ ਰੱਖ ਲਾਂ, ਤੇ ਫਿਰ ਨਾਲ ਦੀ ਨਾਲ ਬੰਦਾ ਰਾੜੀ ਜਾਂਦਾ, ਇੱਕ ਸਾਈਡ 'ਤੇ ਪਾਈ ਜਾਂਦਾ ਵੇਲ ਕੇ। ਤੇ ਬਾਕੀ ਫਿਰ ਬਸ ਮੈਂ ਘਿਓ ਗਰਮ ਹੋ ਗਿਆ ਸੀ ਮੇਰਾ, ਤਵਾ ਵੀ ਗਰਮ ਹੋ ਗਿਆ ਸੀ, ਤੁਸੀਂ ਦੇਖ ਹੀ ਰਹੇ ਹੋ ਹੈ ਨਾ ਧੂੰਆਂ ਨਿਕਲੀ ਜਾਂਦਾ ਤਵੇ ਤੋਂ। ਤੇ ਬਸ ਫਿਰ ਮੈਂ ਫਟਾਫਟ ਵੇਲ ਕੇ ਤੇ ਪਾਤੀ ਸੀ ਤਵੇ 'ਤੇ, ਪਰੌਂਠਾ ਪਾਤਾ ਸੀ, ਤੇ ਪਰੌਂਠਾ ਪਾ ਕੇ ਤੇ ਬਸ ਹੁਣ ਮੈਂ ਦਵਾ ਦਵ ਨਾਸ਼ਤਾ ਬਣਾ ਲੂੰਗੀ। ਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ, ਰੈਡੀ ਆ। ਤੇ ਬਸ ਫਿਰ ਹੈ ਨਾ ਨਾਸ਼ਤਾ ਤਿਆਰ ਕਰਕੇ ਤੇ ਮੈਨੂੰ ਆਏ ਸੀ ਫਟਾਫਟ ਨਾਸ਼ਤਾ ਤਿਆਰ ਕਰਦਾ ਵੀ ਆਪਾਂ ਹੋਰ ਕੰਮ ਕਾਰ ਵੀ ਕਰੀਏ।
ਤੇ ਜੀ ਅਸੀਂ ਨਾਸ਼ਤਾ ਬਣਾ ਲਿਆ ਤੇ ਬੱਚਿਆਂ ਨੇ ਨਾਸ਼ਤਾ ਕਰ ਲਿਆ ਤੇ ਮੈਂ ਹਜੇ ਕਰਨਾ। ਤੇ ਮੈਂ ਨਾਸ਼ਤਾ ਆਪਦਾ ਪਾ ਲਿਆ, ਪਰੌਂਠੇ, ਚਾਹ, ਤੁਹਾਨੂੰ ਪਤਾ ਹੀ ਹੈ ਬਸ ਹੈ ਨਾ। ਤੇ ਜਾਂ ਕੋਈ ਸਬਜ਼ੀ ਹੁੰਦੀ ਹੈ ਤਾਂ ਆਪਾਂ ਉਹਦੇ ਨਾਲ ਖਾ ਲੈਂਦੇ। ਸਬਜ਼ੀ ਅੱਜ ਹੈ ਨਹੀਂ ਗੀ, ਮਸਾਲਾ ਜਿਹਾ ਹੀ ਆ, ਚਟਨੀ ਪਈ ਹੈ, ਚਟਨੀ ਨਾਲ ਖਾ ਲਾਂਗੇ। ਇੱਧਰ ਮੈਂ ਦੁੱਧ ਨੂੰ ਉਬਾਲਾ ਦਿੱਤਾ ਤੇ ਹਜੇ ਸਲਫ ਸੁਲਫ ਸਾਫ਼ ਕਰਨ ਵਾਲੀ ਪਈ ਆ, ਭਾਂਡੇ ਧੋਣ ਵਾਲੇ ਪਏ ਆ ਤੇ ਹੈ ਨਾ ਬਾਕੀ ਹੈ ਨਾ ਕੰਮ ਹਜੇ ਪਿਆ ਥੋੜ੍ਹਾ ਜਿਹਾ, ਬਾਕੀ ਸਾਰਾ ਕਰ ਲਿਆ। ਤੇ ਅੱਜ ਮੌਸਮ ਥੋੜ੍ਹਾ ਜਿਹਾ ਹੈ ਨਾ ਬੱਦਲਵਾਈ ਜਿਹੀ, ਕਿਤੇ ਧੁੱਪ ਜਿਹੀ ਨਿਕਲ ਜਾਂਦੀ ਹੈ, ਵਾਹਵਾ ਤੇਜ਼ ਜਿਹੀ ਨਿਕਲ ਜਾਂਦੀ ਹੈ, ਕਿਤੇ ਐਂ ਬੱਦਲ ਜਿਹੇ ਹੋ ਜਾਂਦੇ ਆ, ਹਵਾ ਚੱਲੀ ਜਾਂਦੀ ਹੈ। ਤੇ ਬਾਕੀ ਕਹਿ ਰਹੇ ਆ ਵੀ ਅੱਜ ਹੈ ਨਾ ਮੀਂਹ ਪਊਗਾ ਵਿੱਚ, ਕਹਿੰਦੇ ਅੱਜ ਨਹੀਂ ਪੈਣਾ, 3 ਦਿਨ ਪੈਣਾ ਲਗਾਤਾਰ ਕੱਲ੍ਹ ਤੋਂ। ਬਾਕੀ ਦੇਖਦੇ ਹਾਂ ਨਾ ਕਿਵੇਂ ਰੱਬ ਕਰਦਾ, ਜੋ ਰੱਬ ਨੂੰ ਮਨਜ਼ੂਰ ਹੈ ਉਹੀ ਹੋਣਾ। ਕਈ ਵਾਰ ਨੈੱਟ ਵੀ ਗਲਤ ਦੱਸ ਦਿੰਦਾ ਤੇ ਰੱਬ ਦਾ ਨੈੱਟ ਨੂੰ ਵੀ ਝੂਠਾ ਪਾ ਦਿੰਦਾ। ਤੇ ਬਾਕੀ ਦੇਖਦੇ ਹਾਂ ਹੈ ਨਾ। ਬਸ ਜੀ ਹੁਣ ਮੈਂ ਕਰਨ ਲੱਗੀ ਨਾਸ਼ਤਾ ਤੇ ਨਾਸ਼ਤਾ ਕਰਕੇ ਫਿਰ ਦਵਾਈ ਵਗੈਰਾ ਲਊਂਗੀ, ਕਿਉਂਕਿ ਦਵਾਈ ਨੂੰ ਵੀ ਮੈਨੂੰ 10 ਵੱਜ ਜਾਂਦੇ ਆ, 10 ਜਾਂ 11, ਕੰਮ ਕਰਦੇ ਨੂੰ ਫਿਰ ਦਵਾਈ ਭੁੱਲ ਜਾਂਦੀ ਹਾਂ। ਹੁਣ ਟੇਬਲ 'ਤੇ ਰੱਖੀ ਹੋਈ ਹੈ ਦਵਾਈ, ਮੈਂ ਕਿਹਾ ਚੱਲ ਨਾਸ਼ਤਾ ਕਰਕੇ 10 ਕੁ ਮਿੰਟ ਰੁਕ ਕੇ ਫਿਰ ਆਪਾਂ ਦਵਾਈ ਲੈ ਲਾਂਗੇ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਨ ਤੇ ਭਾਂਡੇ ਬਸ ਮੈਂ ਧੋ ਕੇ ਇੱਕ ਸਾਈਡ ਕਰ ਦੂੰਗੀ ਸਾਰੇ। ਤੇ ਪਹਿਲਾਂ ਨਾ ਰੋਟੀ ਖਾ ਕੇ ਨੇਸਤੀ ਚਾੜ੍ਹੀ ਜਾਂਦੀ, ਆਲਸ ਹੋ ਜਾਂਦਾ। ਪਹਿਲਾਂ ਮੈਂ ਪੈ ਗਈ ਸੀ, ਮੈਂ ਕਿਹਾ ਚੱਲ 10 ਕੁ ਮਿੰਟ ਪੈਂਦੀ ਹਾਂ। ਤੇ ਰੋਟੀ ਖਾ ਕੇ ਫਿਰ ਜਦ ਮੈਂ ਪਈ ਤੇ ਬਸ ਨੀਂਦ ਜਿਹੀ ਆਉਣ ਲੱਗ ਗਈ। ਫਿਰ ਮੈਂ ਕਿਹਾ ਨਹੀਂ, ਪਹਿਲਾਂ ਭਾਂਡੇ ਭੁੰਡੇ ਸਾਫ਼ ਕਰਿਆ ਆਵਾਂ ਤੇ ਫੇਰ ਹੀ ਆਪਾਂ ਹੈ ਨਾ ਪਵਾਂਗੇ, ਕਿਉਂਕਿ ਕੰਮ ਵਿੱਚ ਵਿਚਾਲੇ ਪਿਆ ਹੋਵੇ ਫਿਰ ਚੰਗਾ ਨਹੀਂ ਲੱਗਦਾ, ਕੋਈ ਆ ਗਿਆ ਆ ਜਾਂਦਾ ਕਈ ਵਾਰ। ਤੇ ਵੈਸੇ ਊਂ ਵੀ ਭੈੜਾ ਹੀ ਲੱਗਦਾ ਵੀ ਐਂ ਵਧੀਆ ਨਹੀਂ ਲੱਗਦਾ ਜਦੋਂ ਕੰਮ ਛੱਡ ਕੇ ਆਪਾਂ ਪੈ ਜਾਈਏ। ਤੇ ਬਾਕੀ ਜਿਹੜੀ ਲੇਡੀ ਹੁੰਦੀ ਆ ਉਹਦਾ ਤਾਂ ਹੈ ਨਾ ਕੰਮ ਕਾਰ ਬਿਨਾਂ ਸਰਦਾ ਹੀ ਨਹੀਂ, ਚਾਹੇ ਉਹ ਬਿਮਾਰ ਹੋਵੇ ਚਾਹੇ ਠੀਕ ਹੋਵੇ, ਤੇ ਕੰਮ ਤਾਂ ਉਹਨੂੰ ਕਰਨਾ ਹੀ ਪੈਂਦਾ। ਤੇ ਚਾਹੇ ਥੋੜ੍ਹਾ ਕਰ ਲਵੇ, ਬਾਕੀ ਹੈ ਨਾ ਹੋਰ ਕਰੇ ਨਾ ਕਰੇ, ਰੋਟੀ ਪਾਣੀ ਤਾਂ ਪਕਾਉਣਾ ਹੀ ਪੈਂਦਾ। ਤੇ ਤਾਂ ਕਰਕੇ ਹੈ ਨਾ ਲੇਡੀਜ਼ ਨੂੰ ਕੋਈ ਛੁੱਟੀ ਨਹੀਂ ਹੈਗੀ। ਜੈਂਟਸ ਨੂੰ ਤਾਂ ਫਿਰ ਵੀ ਛੁੱਟੀ ਹੋਈ ਜਾਂਦੀ ਹੈ, ਕੋਈ ਸੰਡੇ ਦੀ, ਕੋਈ ਦਿਨ ਤਿਉਹਾਰ ਦੀ। ਤੇ ਹੈ ਨਾ ਬਾਕੀ ਜੈਂਟਸ ਊਂ ਵੀ ਛੁੱਟੀ ਕਰ ਲੈਂਦਾ, ਜਿਵੇਂ ਹੁਣ ਕੁਛ ਦੁਖਦਾ ਹੈ ਨਾ, ਬੰਦਾ ਕਰ ਲੈਂਦਾ ਹੁੰਦਾ ਵੀ ਚੱਲ ਮੈਂ ਅੱਜ ਕੰਮ 'ਤੇ ਨਹੀਂ ਜਾਂਦਾ, ਮੈਂ ਅੱਜ ਕੰਮ ਨਹੀਂ ਕਰ ਸਕਦਾ ਵੀ ਮੈਂ ਬਿਮਾਰ ਹਾਂ। ਤੇ ਪਰ ਲੇਡੀਜ਼ ਕਿਹਨੂੰ ਕਵੇ, ਲੇਡੀਜ਼ ਨੂੰ ਤਾਂ ਹਰ ਇੱਕ ਕੰਮ ਕਰਨਾ ਹੀ ਪੈਂਦਾ, ਚਾਹੇ ਦਵਾਈ ਲੈ ਕੇ ਪੈ ਜੇ 10 ਮਿੰਟ ਰੈਸਟ ਕਰ ਲਏ, ਪਰ ਫਿਰ ਵੀ ਉੱਠ ਕੇ ਕੰਮ 'ਤੇ ਤਾਂ ਲੱਗਣਾ ਹੀ ਪੈਂਦਾ। ਤੇ ਉਹੀ ਮੈਂ ਕਹਿ ਰਹੀ ਹਾਂ ਵੀ ਲੇਡੀਜ਼ ਨੂੰ ਕੋਈ ਛੁੱਟੀ ਨਹੀਂ ਹੈਗੀ ਤੇ ਲੇਡੀਜ਼ ਨੂੰ ਹਰ ਕੰਮ ਕਰਨਾ ਹੀ ਪੈਂਦਾ। ਤੇ ਚਾਹੇ ਹੈ ਨਾ ਉਹ ਵੀ ਥੋੜ੍ਹਾ ਮੋਟਾ ਛੱਡ ਕੇ ਪੈ ਜੇ, ਰੈਸਟ ਕਰ ਲਏ, ਬਾਅਦ 'ਚ ਕਰ ਲਏ, ਤੇ ਚਾਹੇ ਆਪਦਾ ਟਾਈਮ ਅਨੁਸਾਰ ਕਰ ਲਏ, ਪਰ ਕਰਨਾ ਤਾਂ ਕਰਨਾ ਹੀ ਪੈਂਦਾ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਬੰਦੇ ਨੂੰ ਤਾਂ ਛੁੱਟੀ ਮਿਲ ਜਾਂਦੀ, ਲੇਡੀਜ਼ ਨੂੰ ਕੋਈ ਛੁੱਟੀ ਨਹੀਂ। ਅਤੇ ਬਾਕੀ ਫਿਰ ਹੈ ਨਾ ਕੰਮ ਕਾਰ ਤਾਂ ਕਰਨਾ ਹੀ ਆ, ਕੰਮ ਤਾਂ ਬੰਦੇ ਦਾ ਕਰਮ ਹੁੰਦਾ, ਉਹ ਤਾਂ ਕਰਨਾ ਹੀ ਪੈਂਦਾ। ਅਤੇ ਬਸ ਫਿਰ ਹੈ ਨਾ ਹੁਣ ਮੈਂ ਭਾਂਡੇ ਸਾਫ਼ ਕਰ ਰਹੀ ਹਾਂ ਅਤੇ ਬਸ ਦਬਾ ਦਬ ਮਾਂਜ ਕੇ ਅਤੇ ਫਿਰ ਮੈਂ ਇੱਕ ਸਾਈਡ ਕਰ ਦੂੰਗੀ। ਫਿਰ ਮੈਂ ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਅਤੇ ਫਿਰ ਆਪਾਂ ਇਹ ਟੋਕਰੇ ਨੂੰ ਬਾਹਰ ਰੱਖਾਂਗੇ, ਕਿਉਂਕਿ ਅੰਦਰ ਨਾ ਸਲਾਬੇ ਜਿਹੇ ਰਹਿੰਦੇ ਆ ਭਾਂਡੇ, ਕਿਉਂਕਿ ਇੱਕ ਤਾਂ ਮੀਂਹ ਦਾ ਮੌਸਮ ਹੈ ਨਾ, ਸਲਾਬ ਜਿਹੀ ਆਈ ਪਈ ਹੈ ਸਾਰੇ ਕਮਰਿਆਂ ਦੇ ਵਿੱਚ, ਰਸੋਈ ਦੇ ਵਿੱਚ, ਅਤੇ ਸਿਗ ਸਿਗ ਜਿਹੀ ਕਰੀ ਜਾਂਦੀ ਹੈ, ਗਿੱਲਾ ਜਿਹਾ ਹੋਇਆ ਪਿਆ ਥਾਂ, ਤਾਂ ਕਰਕੇ। ਅਤੇ ਫਿਰ ਹੈ ਨਾ ਮੈਂ ਕਿਹਾ ਚੱਲ ਵੀ ਫਟਾਫਟ ਭਾਂਡੇ ਮਾਂਜ ਕੇ ਸਾਰਾ ਅਤੇ ਵੀ ਮੈਂ ਧੋ ਕੇ ਬਾਹਰ ਹੀ ਰੱਖ ਦੂੰਗੀ ਟੋਕਰਾ, ਕਿਉਂਕਿ ਧੁੱਪ ਨਿਕਲੀ ਸੀ। ਮੈਂ ਕਿਹਾ ਚੰਗੀ ਤਰ੍ਹਾਂ ਹੈ ਨਾ ਵੀ ਧੁੱਪ ਜਿਹੀ ਲੱਗ ਜੂਗੀ ਭਾਂਡਿਆਂ ਨੂੰ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਸੁਬਾਹ ਦੇ ਤੁਹਾਨੂੰ ਪਤਾ ਹੀ ਹੈ ਭਾਂਡੇ ਹੋ ਹੀ ਜਾਂਦੇ ਕਾਫੀ, ਵੀ ਸੁਬਾਹ ਦੇ ਨਾਸ਼ਤਾ ਦੇ ਹੋ ਜਾਂਦੇ ਆ, ਸਵੇਰੇ ਚਾਹ ਪਾਣੀ ਦੇ ਹੋ ਜਾਂਦੇ ਜਿਹੜੇ ਆਪਣੇ ਹੁੰਦੇ ਸੁਬਾਹ ਦੇ ਪਹਿਲੇ ਟਾਈਮ ਦੇ ਚਾਹ ਦੇ। ਅਤੇ ਤਾਂ ਕਰਕੇ ਚਕਲਾ ਵੇਲਣਾ ਹੋ ਗਿਆ ਹੈ ਨਾ, ਤਵਾ ਹੋ ਗਿਆ, ਇਹ ਮੈਂ ਸੁਬਾਹ ਡੇਲੀ ਦੇ ਵਿੱਚ ਰੋਜ਼ ਸਾਫ਼ ਕਰਦੀ ਕਰਦੀ ਹਾਂ। ਅਤੇ ਪਰਾਤ ਭਾਵੇਂ ਦੀ ਮੈਂ ਇੱਕ ਦੋ ਦਿਨ ਛੱਡ ਕੇ ਧੋ ਲਾਂ, ਅਤੇ ਪਰ ਚਕਲਾ ਵੇਲਣਾ ਅਤੇ ਤਵਾ ਤਾਂ ਮੈਂ ਰੋਜ਼ ਹੀ ਸਾਫ਼ ਕਰਦੀ ਹਾਂ। ਅਤੇ ਕਿਉਂਕਿ ਆਪਾਂ ਰੋਟੀ ਪਕਾਉਣ ਤੋਂ ਨਾਸ਼ਤਾ ਪਕਾਉਂਦੇ ਹਾਂ, ਉਦੋਂ ਪਹਿਲਾਂ ਵੀ ਆਪਾਂ ਸਾਫ਼ ਕਰਦੇ ਹਾਂ, ਫਿਰ ਨਾਸ਼ਤਾ ਬਣਾ ਕੇ ਉਦੋਂ ਬਾਅਦ ਜਦੋਂ ਭਾਂਡੇ ਸਾਫ਼ ਕਰਦੇ ਹਾਂ ਉਦੋਂ ਵੀ ਤਵਾ ਸਾਫ਼ ਕਰਕੇ ਰੱਖਦੇ, ਕਿਉਂਕਿ ਥੰਧਿਆਈ ਜਿਹੀ ਹੁੰਦੀ ਹੈ, ਪਰੌਂਠੇ ਵਗੈਰਾ ਬਣਾਉਂਦੇ ਹਾਂ ਅਤੇ ਕੀੜੀਆਂ ਕੂੜੀਆਂ ਲੱਗ ਜਾਂਦੀਆਂ, ਬਾਕੀ ਹੋਰ ਵੀ ਕੋਈ ਜਾਨਵਰ ਮੂੰਹ ਲਾ ਜਾਂਦਾ, ਅਤੇ ਤਾਂ ਕਰਕੇ ਫਿਰ ਮੈਂ ਧੋ ਕੇ ਰੱਖ ਦਿੰਦੀ ਹਾਂ। ਅਤੇ ਬਸ ਫਿਰ ਮੈਂ ਇੱਥੇ ਭਾਂਡੇ ਸਾਰੇ ਮਾਂਜ ਲਏ ਸੀ ਅਤੇ ਹੁਣ ਮੈਂ ਤਵਾ ਸਾਫ਼ ਕਰ ਰਹੀ ਸੀ। ਇਹਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਜਿਹੜੀ ਉਹ ਹੁੰਦੀ ਹੈ ਵੀ ਇੱਟ ਦੀ ਹੈ ਨਾ ਥੋੜ੍ਹੀ ਜਿਹੀ ਵੱਟੀ ਜਿਹੀ, ਉਹਦੇ ਨਾਲ ਸਾਫ਼ ਕਰ ਲੈਂਦੀ ਹਾਂ। ਉਹਨੂੰ ਕਰਕੇ ਚੰਗੀ ਤਰ੍ਹਾਂ ਅਤੇ ਫਿਰ ਮੈਂ ਸਕਰੱਬਰ ਹੁੰਦਾ ਜਿਹੜਾ ਸਟੀਲ ਬੁਰਸ਼ ਜਿਹਨੂੰ ਕਹਿ ਦਿੰਦੇ ਆ, ਅਤੇ ਤਾਰਾਂ ਵਾਲਾ, ਅਤੇ ਜਿਹਦੇ ਨਾਲ ਆਪਾਂ ਕੋਈ ਭਾਂਡੇ ਵਗੈਰਾ ਮਾਂਜਦੇ ਮੱਚੇ ਮੁੱਚੇ ਹੈ ਨਾ, ਉਹਦੇ ਨਾਲ ਮੈਂ ਚੰਗੀ ਤਰ੍ਹਾਂ ਉੱਤੋਂ ਦੀ ਸਾਬਣ ਲਾ ਕੇ ਸਾਫ਼ ਕਰ ਦਿੰਦੀ ਅਤੇ ਵਧੀਆ ਤਵਾ ਨਿਕਲ ਆਉਂਦਾ। ਅਤੇ ਬਸ ਮੈਂ ਤਵਾ ਮਾਂਜ ਕੇ ਅਤੇ ਫਿਰ ਇੱਥੇ ਸਿੰਕ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ, ਪਹਿਲਾਂ ਸਾਬਣ ਨਾਲ ਕਰ ਲਿਆ, ਫਿਰ ਪਾਣੀ ਪਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਧੋ ਲੂੰਗੀ। ਅਤੇ ਬਸ ਧੋ ਕੇ ਫਿਰ ਮੈਂ ਇੱਥੇ ਰੱਖ ਦੂੰਗੀ ਟੋਕਰਾ, ਟੋਕਰੇ ਦੇ ਵਿੱਚ ਸਾਰੇ ਮੈਂ ਭਾਂਡੇ ਸਾਫ਼ ਕਰ ਲੂੰਗੀ। ਅਤੇ ਬਸ ਭਾਂਡੇ ਸਾਫ਼ ਕਰਕੇ ਮੈਂ ਬਾਹਰ ਰੱਖੀ ਸੀ ਟੋਕਰਾ, ਅਤੇ ਫਿਰ ਮੈਂ ਆ ਗਈ ਸੀ ਇੱਧਰਲੀ ਸਾਈਡ ਗੈਸ ਸਾਫ਼ ਕਰਨ ਵਾਸਤੇ, ਕਿਉਂਕਿ ਗੈਸ 'ਤੇ ਨਾ ਕਾਫੀ ਉਹ ਚਿਪ ਚਿਪ ਜਿਹੀ ਹੋਈ ਜਾਂਦੀ ਸੀ। ਅਤੇ ਫਿਰ ਮੈਂ ਕਿਹਾ ਨਾ ਇਹਨੂੰ ਸਕਰੱਬਰ ਨਾਲ ਚੰਗੀ ਤਰ੍ਹਾਂ ਮੈਂ ਵੀ ਸਾਬਣ ਨਾਲ ਸਾਫ਼ ਕਰ ਦਿੰਦੀ ਹਾਂ। ਅਤੇ ਬਸ ਫਿਰ ਮੈਂ ਉਹ ਸਾਫ਼ ਕਰ ਰਹੀ ਸੀ ਇੱਥੇ, ਅਤੇ ਚੰਗੀ ਤਰ੍ਹਾਂ ਹੁਣ ਮੈਂ ਇਹਨੂੰ ਸਾਫ਼ ਕਰ ਦੂੰਗੀ ਸਾਬਣ ਦੇ ਨਾਲ। ਅਤੇ ਫਿਰ ਇਹਨੂੰ ਕੱਪੜੇ ਦੇ ਨਾਲ ਪਹਿਲਾਂ ਗਿੱਲਾ ਕੱਪੜਾ ਫੇਰ ਦਾਂਗੇ, ਉੱਤੋਂ ਦੀ ਸੁੱਕਾ ਫੇਰ ਦਾਂਗੇ ਚੰਗੀ ਤਰ੍ਹਾਂ, ਅਤੇ ਬਸ ਫਿਰ ਇਹ ਕਲੀਨ ਹੋ ਜਾਊਗਾ ਚੰਗੀ ਤਰ੍ਹਾਂ ਗੈਸ। ਅਤੇ ਆਪ ਨੂੰ ਹੀ ਹੈ ਨਾ ਚੰਗਾ ਨਹੀਂ ਲੱਗਦਾ, ਕਿਉਂਕਿ ਜਿੰਨਾ ਚਿਰ ਸਾਫ਼ ਸਫਾਈ ਰਸੋਈ ਦੇ ਵਿੱਚ ਨਾ ਹੋਵੇ ਉਨਾ ਟਾਈਮ ਰੋਟੀ ਪਕਾਉਣ ਨੂੰ ਵੀ ਨਹੀਂ ਦਿਲ ਕਰਦਾ, ਖਾਣਾ ਬਣਾਉਣ ਨੂੰ। ਅਤੇ ਜਿੰਨਾ ਟਾਈਮ ਹੈ ਨਾ ਵੀ ਸਾਫ਼ ਨਾ ਹੋਵੇ, ਜਦੋਂ ਰਸੋਈ ਸਾਫ਼ ਹੋਊਗੀ ਫਿਰ ਹੀ ਦਿਲ ਲੱਗਦਾ ਕੰਮ ਕਾਰ ਕਰਨ 'ਚ, ਰੋਟੀ ਖਾਣਾ ਬਣਾਉਣ 'ਚ। ਅਤੇ ਤਾਂ ਕਰਕੇ ਫਿਰ ਮੈਂ ਪਹਿਲਾਂ ਗੈਸ ਨੂੰ ਸਾਫ਼ ਕੀਤਾ, ਮੈਂ ਕਿਹਾ ਚੰਗੀ ਤਰ੍ਹਾਂ ਸਾਫ਼ ਕਰਦਾ। ਇੱਕ ਤਾਂ ਮੈਨੂੰ ਇਹ ਹੈ ਨਾ ਚਿਪਚਿਪੀ ਜਿਹੀ ਲੱਗੀ ਪਈ ਸੀ ਵੀ ਗੈਸ 'ਤੇ, ਅਤੇ ਮੈਂ ਕਿਹਾ ਵੀ ਤਾਂ ਕਰਕੇ ਮੈਂ ਚੰਗੀ ਤਰ੍ਹਾਂ ਸਾਫ਼ ਕਰਦਾ। ਅਤੇ ਬਸ ਫਿਰ ਮੈਂ ਗਿੱਲਾ ਕੱਪੜਾ ਕਰਕੇ ਨਿਚੋੜ ਕੇ ਇਹਨੂੰ ਚੰਗੀ ਤਰ੍ਹਾਂ ਹੈ ਨਾ ਫਿਰ ਮੈਂ ਇਹਦੇ ਉੱਪਰ ਦੁਬਾਰੇ ਮਾਰਤਾ ਸੀ ਸਾਰੇ ਬਰਨਰ ਵਗੈਰਾ ਹੈ ਨਾ, ਬਟਨ ਵਗੈਰਾ ਸਾਫ਼ ਕਰਕੇ। ਅਤੇ ਫਿਰ ਬਸ ਮੈਂ ਉਹ ਨਾ ਚਿਪਚਿਪਾ ਜਿਹਾ ਹੋ ਗਿਆ ਸੀ ਕੱਪੜਾ, ਕਿਉਂਕਿ ਉਹ ਨਾ ਬਰਸਾਤ ਦੇ ਮੌਸਮ ਕਰਕੇ ਚਿਪਚਿਪਾ ਜਿਹਾ ਹੋਇਆ ਪਿਆ ਸੀ। ਫਿਰ ਮੈਂ ਇਹਦੇ ਨਾਲ ਹੈ ਨਾ, ਮੈਂ ਕੱਲ੍ਹ ਟਾਵਲ ਦਾ ਬਣਾਇਆ ਸੀ ਇੱਕ ਸਾਈਡ ਕੱਪੜਾ ਲਾ ਕੇ, ਅਤੇ ਫਿਰ ਮੈਂ ਇਹਦੇ ਨਾਲ ਸਾਫ਼ ਕਰਨ ਲੱਗ ਗਈ ਸੀ ਚੰਗੀ ਤਰ੍ਹਾਂ। ਮੈਂ ਕਿਹਾ ਚੰਗੀ ਤਰ੍ਹਾਂ ਕਰਦਾ, ਅਤੇ ਜਿੰਨਾ ਚਿਰ ਆਪਦੀ ਤਸੱਲੀ ਦੇ ਨਾਲ ਹੈ ਨਾ ਕੰਮ ਨਾ ਕਰੀਏ, ਉਨਾ ਟਾਈਮ ਆਪਾਂ ਨੂੰ ਸਬਰ ਨਹੀਂ ਆਉਂਦਾ। ਅਤੇ ਬਸ ਫਿਰ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦੂੰਗੀ, ਸਲਫ ਨੂੰ ਵੀ ਅਤੇ ਗੈਸ ਨੂੰ ਵੀ। ਫਿਰ ਉੱਤੋਂ ਦੀ ਫੇਰ ਦੂੰਗੀ ਮੈਂ ਸੁੱਕਾ ਕੱਪੜਾ, ਅਤੇ ਬਸ ਫਿਰ ਸਾਫ਼ ਹੋ ਜਾਊਗਾ ਚੰਗੀ ਤਰ੍ਹਾਂ ਆਪਣਾ ਗੈਸ। ਅਤੇ ਗੈਸ ਸਾਫ਼ ਕਰਕੇ ਫਿਰ ਆਪਾਂ ਇਹਦੇ ਉੱਪਰ ਆਪਾਂ ਜਿਹੜੇ ਸਟੈਂਡ ਆ ਗੈਸ ਦੇ ਉਹ ਰੱਖ ਦਾਂਗੇ, ਅਤੇ ਬਸ ਸਾਫ਼ ਕਰਕੇ ਫਿਰ ਆਪਾਂ ਗਾਂਹ ਸਲਫ ਵਗੈਰਾ ਸਾਫ਼ ਕਰ ਦਾਂਗੇ। ਅਤੇ ਬਾਕੀ ਆਪਣਾ ਕੰਮ ਹੋ ਗਿਆ ਸੀ ਸਾਰਾ, ਬਸ ਆਹੀ ਰਹਿੰਦਾ ਸੀ। ਇੱਥੇ ਬਸ ਹੈ ਨਾ ਮੇਰੀ ਰਸੋਈ ਹੋ ਗਈ ਸੀ ਕਲੀਨ ਜਮਾਂ। ਇੱਧਰ ਮੈਂ ਭਾਂਡੇ ਧੋ ਕੇ ਰੱਖਤੇ ਸੀ, ਤੁਸੀਂ ਦੇਖ ਹੀ ਰਹੇ ਹੋ, ਮੈਂ ਮੰਜੇ ਦੇ ਉੱਪਰ ਹੀ ਰੱਖਤੇ ਸੀ। ਉੱਧਰ ਮੈਂ ਸਲਫਾਂ ਦੇ ਜਿਹੜੇ ਕੱਪੜੇ ਸੀ ਆਪਣੇ ਟਾਵਲ, ਗੈਸ ਟਾਵਲ ਸਾਫ਼ ਕਰਨੇ ਸਲਫ ਵਾਲੇ, ਉਹ ਮੈਂ ਸਾਫ਼ ਕਰਕੇ ਰੱਖਤੇ ਸੀ ਨਿਚੋੜ ਕੇ। ਅਤੇ ਫਿਰ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ, ਅਤੇ ਇੱਥੇ ਮੈਂ ਬਣਾ ਰਹੀ ਸੀ ਖਿਚੜੀ, ਕਿਉਂਕਿ ਬੱਚਿਆਂ ਵਾਸਤੇ ਮੈਂ ਕਿਹਾ ਚੱਲ ਖਿਚੜੀ ਬਣਾ ਦਿੰਦੀ ਹਾਂ ਵੀ ਖਾ ਲੈਣਗੇ। ਅਤੇ ਕੱਲ੍ਹ ਵੀ ਮੈਂ ਬਣਾਉਣੀ ਸੀ, ਫਿਰ ਹੈ ਨਾ ਕੱਲ੍ਹ ਸੁਨੇਹਾ ਨੇ ਰੋਟੀ ਲਾ ਲਈ ਸੀ, ਇਹਨੂੰ ਪਤਾ ਨਹੀਂ ਸੀ ਵੀ ਮੈਂ ਖਿਚੜੀ ਬਣਾਉਣੀ ਹੈ। ਅਤੇ ਫਿਰ ਮੈਂ ਇੱਥੇ ਗੱਲਾਂ ਵੀ ਕਰੀ ਜਾਂਦੀ ਸੀ ਮੈਂ ਸੁਨੇਹਾ ਨਾਲ, ਮੈਂ ਕਿਹਾ ਚੱਲ ਵੀ ਥੋੜ੍ਹੀ ਜਿਹੀ ਬਣਾ ਦਿੰਦੀ ਹਾਂ ਤੁਹਾਡੇ ਵਾਸਤੇ, ਤੁਸੀਂ ਦੋਨਾਂ ਨੇ ਖਾਣੀ ਆ, ਅਤੇ ਵੀ ਇੱਕ ਗਲਾਸ ਬਣਾ ਦਿੰਦੀ ਹਾਂ। ਇਹ ਕਹਿੰਦੇ ਚੱਲ ਠੀਕ ਹੈ। ਅਤੇ ਇੱਥੇ ਮੈਨੂੰ ਤੇਹ ਲੱਗ ਗਈ ਸੀ ਪਾਣੀ ਦੀ, ਫਿਰ ਮੈਂ ਉਹਨੂੰ ਕਿਹਾ ਪਾਣੀ ਦੇ ਮੈਨੂੰ ਪੀਣ ਨੂੰ। ਅਤੇ ਮੈਂ ਕਿਹਾ ਚੱਲ ਵੀ ਇੱਕ ਗਲਾਸ ਬਣਾ ਦਿੰਦੀ ਹਾਂ, ਜੇ ਤਾਂ ਥੋੜ੍ਹੀ ਵੀ ਥੋੜ੍ਹੀ ਨਾ ਹੋਵੇ, ਚੱਲ ਜੇ ਬਚ ਗਈ ਤਾਂ ਵੀ ਸ਼ਾਮ ਨੂੰ ਕੰਮ ਆ ਜਾਊਗੀ, ਉਦੋਂ ਖਾ ਲਿਓ ਦੁੱਧ ਵਗੈਰਾ ਨਾਲ। ਕਹਿੰਦੇ ਠੀਕ ਹੈ। ਅਤੇ ਫਿਰ ਮੈਂ ਇੱਕ ਗਲਾਸ ਬਸ ਲੈ ਲਿਆ ਸੀ ਖਿਚੜੀ ਦਾ। ਅਤੇ ਇੱਧਰ ਫਿਰ ਮੈਂ ਹੈ ਨਾ ਕੁੱਕਰ ਰੱਖਤਾ ਸੀ, ਪਾਣੀ ਇਹਦੇ ਵਿੱਚ ਧੋ ਕੇ ਰੱਖਤਾ ਸੀ, ਬਸ ਪਾਣੀ ਸੁੱਕ ਜੂਗਾ ਇਹਦਾ ਚੰਗੀ ਤਰ੍ਹਾਂ ਅਤੇ ਫਿਰ ਆਪਾਂ ਤੇਲ ਪਾ ਦਾਂਗੇ ਇਹ 'ਚ। ਤੇਲ ਪਾ ਕੇ ਅਤੇ ਫਿਰ ਆਪਾਂ ਹੈ ਨਾ ਇਹਨੂੰ ਵੀ ਬਸ ਐਂ ਖਿਚੜੀ ਪਾ ਦਾਂਗੇ ਧੋ ਕੇ। ਅਤੇ ਆਪਾਂ ਉਹ ਨਹੀਂ ਕਰਦੇ ਹੈਗੇ ਵੀ ਪਿਆਜ਼ ਵਗੈਰਾ ਨਹੀਂ ਪਾਉਂਦੇ, ਨਾ ਕੋਈ ਆਲੂ ਵਗੈਰਾ, ਕਈ ਪਾ ਵੀ ਲੈਂਦੇ ਪਰ ਮੈਂ ਨਹੀਂ ਪਾਇਆ ਸੀ। ਅਤੇ ਬਸ ਇਹਦੇ ਵਿੱਚ ਮੈਂ ਤੇਲ ਪਾਤਾ ਸੀ, ਤੇਲ ਪਾ ਕੇ ਅਤੇ ਫਿਰ ਮੈਂ ਜੀਰਾ ਪਾ ਦੂੰਗੀ। ਜੀਰਾ ਪਹਿਲਾਂ ਲੱਗੀ ਸੀ ਪਾਉਣ, ਫਿਰ ਮੈਂ ਕਿਹਾ ਨਹੀਂ, ਵੀ ਇਹਦੇ ਵਿੱਚ ਹੁੰਦੀ ਹੈ ਜਮੈਣ ਜਮੂਣ ਪਾਈ, ਜੀਰਾ ਪਾਇਆ, ਸਾਰਾ ਕੁਛ ਖਿਚੜੀ ਦੇ ਵਿੱਚ, ਕਿਉਂਕਿ ਰੈਡੀਮੇਡ ਖਾਣਾ ਮਿਲਦਾ ਨਾ ਸੁਨੇਹਾ ਨੂੰ, ਤਾਂ ਕਰਕੇ। ਅਤੇ ਮੈਂ ਕਿਹਾ ਚੱਲ ਵੀ ਇਹਦੇ ਵਿੱਚ ਸਾਰਾ ਕੁਛ ਹੀ ਹੈ। ਫਿਰ ਮੈਂ ਪਹਿਲਾਂ ਲੱਗੀ ਸੀ ਪਾਉਣ, ਫਿਰ ਮੈਂ ਕਿਹਾ ਛੱਡ ਪਰਾਂ। ਅਤੇ ਫਿਰ ਇੱਥੇ ਬਸ ਮੈਂ ਹੁਣ ਹੈ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਫਿਰ ਇਹਨੂੰ ਦੂਜਾ ਸਾਰੀ ਮੈਂ ਪਾ ਦੂੰਗੀ ਗਲਾਸ ਦੇ ਵਿੱਚ ਪੂੰਝ ਕੇ ਅਤੇ ਪਾ ਕੇ, ਅਤੇ ਫਿਰ ਬਸ ਇਹਦੇ ਵਿੱਚ ਲੂਣ ਮਿਰਚ ਪਾ ਦੂੰਗੀ ਆਪਦੇ ਹਿਸਾਬ ਦੇ ਮੁਤਾਬਿਕ ਵੀ, ਕਿਉਂਕਿ ਛੋਟੇ ਬੱਚੇ ਹੁੰਦੇ ਆ ਜਿਹੜੇ ਹੈ ਨਾ, ਉਹਨਾਂ ਨੂੰ ਤਾਂ ਇਹ ਠੀਕ ਹੁੰਦਾ ਵੀ ਖਾਣਾ, ਵੀ ਲੂਣ ਮਿਰਚ ਵਿੱਚ ਪਾਇਆ ਹੀ ਹੁੰਦਾ, ਵੀ ਇੰਨਾ ਨਹੀਂ ਹੁੰਦਾ, ਮਾਮੂਲੀ ਜਿਹਾ ਹੀ ਹੁੰਦਾ, ਵੀ ਜਿਹੜੇ ਬੱਚੇ ਖਾ ਸਕਣ, ਵੀ ਮੂੰਹ ਨਾ ਮੱਚੇ ਉਹਨਾਂ ਦਾ, ਵੀ ਮਿਰਚ ਨਾ ਲੱਗੇ। ਅਤੇ ਜਿਹੜੇ ਆਪਣੇ ਹੁਣ ਵੱਡੇ ਆ ਬੱਚੇ, ਇਹ ਤਾਂ ਫਿਰ ਖਾ ਲੈਂਦੇ ਲੂਣ ਮਿਰਚ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਪਾਤਾ ਸੀ। ਅਤੇ ਬਸ ਇੱਥੇ 2 ਗਲਾਸ ਤੋਂ ਥੋੜ੍ਹਾ ਜਿਹਾ ਉੱਪਰ ਪਾਣੀ ਪਾਤਾ ਸੀ ਅਤੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਰਿੱਝ ਜੂਗੀ, ਕਿਉਂਕਿ ਫਿਰ ਕਰੜੀ ਜਿਹੀ ਨਾ ਹੋਵੇ, ਵੀ ਕਰੜੀ ਵਧੀਆ ਨਹੀਂ ਲੱਗਦੀ, ਢਿੱਲੀ ਜਿਹੀ ਹੋਣੀ ਚਾਹੀਦੀ ਖਿਚੜੀ ਤਾਂ, ਪਤਲੀ ਜਿਹੀ। ਅਤੇ ਤਾਂ ਕਰਕੇ ਬਸ ਮੈਂ ਥੋੜ੍ਹਾ ਜਿਹਾ ਪਾਣੀ ਐਕਸਟਰਾ ਹੀ ਪਾਤਾ ਸੀ। ਅਤੇ ਫਿਰ ਨਾ ਇੱਥੇ ਮੈਂ ਕੁੱਕਰ ਦਾ ਲਾਤਾ ਸੀ ਢੱਕਣ ਅਤੇ ਇੱਧਰ ਫਿਰ ਮੈਂ ਲੱਗ ਗਈ ਸੀ ਹੈ ਨਾ ਮਿਰਚਾਂ ਪਾਉਣ। ਅਤੇ ਮਿਰਚਾਂ ਮੈਂ ਲੈ ਕੇ ਆਈ ਸੀ ਅਤੇ ਮੈਂ ਇਹਦੇ 'ਚ ਦੇਖ ਰਹੀ ਸੀ ਕੋਈ ਚੀਜ਼ ਤਾਂ ਨਹੀਂ ਹੈਗੀ, ਕਿਉਂਕਿ ਇੱਕ ਵਾਰ ਅਸੀਂ ਮਿਰਚਾਂ ਲਿਆਂਦੀਆਂ ਸੀ ਨਾ, ਉਹਦੇ ਵਿੱਚ ਸੁਸਰੀ ਫਿਰਦੀ ਸੀ ਤੁਰੀ, ਅਤੇ ਮੈਂ ਤਾਂ ਹੀ ਚੈੱਕ ਕਰ ਰਹੀ ਸੀ। ਮੈਂ ਇਹ ਖੁੱਲ੍ਹੀ ਮਿਰਚ ਦਿੱਤੀ ਸੀ ਉਹਨਾਂ ਨੇ ਵੀ ਵਧੀਆ ਹੈ ਨਾ, ਮੈਂ ਤਾਂ ਹੀ ਦੇਖ ਰਹੀ ਸੀ, ਮੈਂ ਕਿਹਾ ਖੁੱਲ੍ਹੀ ਚੀਜ਼ ਦੇ ਵਿੱਚ ਤਾਂ ਪੈ ਹੀ ਜਾਂਦੀ ਸੁਸਰੀ ਵਗੈਰਾ ਜਾਂ ਕੋਈ ਸੁੰਡ ਵਗੈਰਾ, ਅਤੇ ਕਿਉਂਕਿ ਪੈਕਟ ਦੇ ਵਿੱਚ ਤਾਂ ਨਹੀਂ ਪੈਂਦੀ ਚੀਜ਼, ਅਤੇ ਫਿਰ ਮੈਂ ਤਾਂ ਕਰਕੇ ਚੈੱਕ ਕਰ ਰਹੀ ਸੀ। ਬਸ ਫਿਰ ਮੈਂ ਕੁਛ ਤਾਂ ਮੈਂ ਨੂਣਦਾਨੀ 'ਚ ਪਾਤੀ ਮਿਰਚ, ਕੁਛ ਮੈਂ ਡੱਬੇ ਦੇ ਵਿੱਚ ਪਾ ਕੇ ਰੱਖਤੀ, ਅਤੇ ਇੱਧਰ ਮੈਂ ਜੀਰਾ ਵੀ ਪਾਤਾ ਸੀ ਉਹਦੇ ਵਿੱਚ, ਅਤੇ ਉਹਦੇ ਵਿੱਚ ਜੀਰਾ ਵੀ ਪਾਤਾ ਸੀ ਡੱਬੇ ਦੇ ਵਿੱਚ। ਜੀਰਾ ਪਾ ਕੇ ਅਤੇ ਫਿਰ ਮੈਂ ਰੱਖਤੀ ਸੀ ਨੂਣਦਾਨੀ। ਅਤੇ ਆਹ ਦੇਖੋ ਜੀ, ਮੈਂ ਮਿਰਚਾਂ ਵੀ ਪਾਤੀਆਂ ਸੀ ਕੰਟੇਨਰ ਦੇ ਵਿੱਚ ਅਤੇ ਬਸ ਫਿਰ ਮੈਂ ਰੱਖਤੇ ਸੀ ਇੱਥੇ। ਫਿਰ ਮੈਂ ਸੈਲਫ ਵਗੈਰਾ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ। ਅਤੇ ਬਸ ਖਿਚੜੀ ਹੋ ਗਈ ਸੀ ਰੈਡੀ, ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਅਤੇ ਮੈਂ ਬੱਚਿਆਂ ਨੂੰ ਹੁਣ ਸਰਵ ਕਰ ਦੂੰਗੀ, ਵੀ ਪਾ ਕੇ ਦੇ ਦੂੰਗੀ ਥਾਲੀਆਂ ਦੇ ਵਿੱਚ ਬਸ। ਅਤੇ ਇਹਨਾਂ ਨੂੰ ਮੈਂ ਕਿਹਾ ਸੀ ਵੀ ਦੁੱਧ ਨਾਲ ਖਾ ਲਓ, ਦੁੱਧ ਪਿਆ ਵੀ, ਦਹੀਂ ਤਾਂ ਮੈਂ ਰਾਤ ਜਮਾਉਣਾ ਭੁੱਲ ਗਈ ਸੀ। ਅਤੇ ਬਸ ਇੱਥੇ ਹੀ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਵੀਰ ਭੈਣ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਹੈ ਨਾ, ਤੇ ਬਸ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤੇ ਮਿਲਾਂਗੇ ਕੱਲ੍ਹ ਨੂੰ, ਤੇ ਧੰਨਵਾਦ ਜੀ।